ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ। ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ, ਇਹਨਾਂ ਕੋਲ ਝੋਟੀਆਂ ਵਿਕਰੀ ਵਾਲੀਆਂ ਹੁੰਦੀਆਂ। ਬਹੁਤ ਵੀਡੀਓ ਬਣਾਈਆਂ ਤੇ ਹਰ ਵਾਰ ਬਹੁਤ ਸੋਹਣੇ ਪਸ਼ੂ ਇੱਥੇ ਵਿਕਰੀ ਵਾਲੇ ਨਿਕਲੇ। ਅੱਜ ਤਿੰਨ ਝੋਟੀਆਂ ਆਪਾਂ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਰੇਟ ਵੀਡੀਓ ਦੇ ਵਿੱਚ ਹੋਣਗੇ। ਪਸ਼ੂ ਤੁਸੀਂ ਆਪਦੀ ਮਰਜ਼ੀ ਦੇ ਨਾਲ ਆਪਦੀ ਪਸੰਦ ਦਾ ਖਰੀਦਦੇ ਹੋ, ਤਸੱਲੀ ਕਰਨ ਦਾ ਹੱਕ ਹੁੰਦਾ, ਉਹ ਜ਼ਰੂਰ ਆ ਕੇ ਕਰ ਲਿਆ ਕਰੋ। ਆਓ ਮਿਲੀਏ ਬਾਈ ਨੂੰ, ਸ਼ੁਰੂਆਤ ਕਰਦੇ ਹਾਂ ਦੋਸਤੋ ਇਸ ਸਾਈਡ ਤੋਂ। ਪਹਿਲੇ ਨੰਬਰ ਤੇ ਝੋਟੀ, ਲਾਸਟ ਉੱਤੇ ਜਿਹੜੀ ਝੋਟੀ ਦਿਖਾਊਂਗਾ ਬੜੀ ਸੋਹਣੀ, ਸੋਹਣੇ ਢਾਂਚੇ ਦੀ ਤੇ ਕੁੰਡੇ ਸਿੰਗਾਂ ਦੀ ਹੈ। ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰਦੇ ਹਾਂ। ਪੁੰਨੂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੁੰਨੂ, ਅੱਜ ਤਿੰਨ ਨਗ ਆਪਾਂ ਦਿਖਾ ਰਹੇ ਹਾਂ।
ਹਾਂਜੀ ਹਾਂਜੀ।
ਹੁਣ ਤਾਂ ਰੂਟੀਨ ਚ ਆਈ ਜਾਂਦੀਆਂ ਝੋਟੀ?
ਹਾਂ ਹਾਂ, ਆਈ ਜਾਂਦੀ ਹੈ ਜੀ ਹੁਣ ਤਾਂ।
ਬੈਕ ਸਾਈਡ ਤੇ ਪਹਿਲੇ ਨੰਬਰ ਤੇ ਝੋਟੀ ਖੜੀ ਹੈ, ਦੰਦੋਂ ਕਿਵੇਂ ਹੈ, ਰੇਟ ਕੀ ਹੈ?
ਦੰਦੋਂ ਖੀਰੀ ਹੈ ਜੀ, ਇਹ ਹੈਗੀ ਆ 20 ਕੁ ਮਹੀਨਿਆਂ ਦੀ ਹੈ। ਹਾਂ ਹਾਂ, ਬਿਲਕੁਲ ਜੈਡ ਬਲੈਕ ਹੈ।
ਠੀਕ ਹੈ, ਓਕੇ।
ਹਾਂਜੀ।
ਰੇਟ ਕੀ ਰਹਿਣਾ ਪੁੰਨੂ?
ਰੇਟ 35,000 ਰੁਪਈਆ ਜੀ।
ਤੋਰ ਬਾਈ, 35,000 ਰੇਟ ਹੈ ਦੋਸਤੋ। ਕੋਈ ਵੀ ਵਾਲ ਵਾਈਟ ਨਹੀਂ ਹੈ ਇਹਦੀ ਚਮੜੀ ਦੇ ਉੱਤੇ, ਸਿੰਗ ਕੁੰਡੇ ਆ, ਛੋਟੇ ਆ, ਨਾਲ ਹੀ ਮੁੜੇ ਵੇ ਆ। ਢਾਂਚਾ ਤੁਸੀਂ ਦੇਖ ਲਓ, 35,000 ਇਹਦਾ ਮੁੱਲ ਬਾਈ ਨੇ ਰੱਖਿਆ। ਮੱਝਾਂ ਦੀ ਗਿਣਤੀ ਘੱਟ ਹੈ, ਝੋਟੀਆਂ ਸਾਂਭ ਲੈਣੀਆਂ ਚਾਹੀਦੀਆਂ। ਕੀਮਤਾਂ ਅੱਜ ਦੇ ਟਾਈਮ 'ਚ ਆਪਾਂ ਨੂੰ ਪਤਾ ਮੱਝ ਦੀਆਂ ਵੀ ਬਹੁਤ ਚੰਗੀਆਂ ਬਣੀਆਂ ਹੋਈਆਂ। ਢਾਂਚਾ ਸੋਹਣਾ ਝੋਟੀ ਦਾ, ਸੰਭਾਲੋਗੇ ਹੋਰ ਨਿਖਰੂਗੀ। ਹਜੇ ਕੱਟੀ ਤੋਂ ਝੋਟੀ ਬਣ ਰਹੀ ਹੈ ਤੇ ਜਦੋਂ ਝੋਟੀ ਬਣੂਗੀ ਪੂਰੀ ਉਦੋਂ ਢਾਂਚਾ ਇਹਦਾ ਹੋਰ ਤਰ੍ਹਾਂ ਦਾ ਹੋਊਗਾ। ਥਣ ਮੋਟੇ ਆ ਦੋਸਤੋ, ਮੈਂ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਬਾਈ ਇਹਨੂੰ ਰੋਕੂਗਾ ਜਦੋਂ ਉਦੋਂ ਉਹ ਥਣ ਇਹਦੇ ਇੱਕ ਵਾਰ ਤੁਸੀਂ ਇੱਥੋਂ ਦੇਖ ਸਕਦੇ ਹੋ। ਥੋੜਾ ਕਈ ਵਾਰਾਂ ਝੋਟੀਆਂ ਕੱਟੀਆਂ ਜਿਹੜੀਆਂ।
ਥਣਾਂ ਦੀ ਤੇ ਦੰਦਾਂ ਦੀ ਗਾਰੰਟੀ ਹੁੰਦੀ ਆਪਣੀ।
ਠੀਕ ਹੈ, ਓਕੇ।
ਹਾਂਜੀ।
ਚੱਲ ਇਹ ਤੋਂ ਅੱਗੇ ਜਿਹੜੀ ਝੋਟੀ ਬਾਈ ਇਹਦੀ ਡਿਟੇਲ ਦੱਸ ਦੀ। ਇਹ
ਇਹ ਵੀ ਇੰਨੀ ਕੁ ਹੈ ਜੀ ਉਮਰ ਦੀ।
ਠੀਕ ਹੈ,
ਹਾਂ, ਇਹਦਾ ਵੀ 35,000 ਹੀ ਹੈ।
ਤੋਰ ਦੇ ਬਾਈ। ਰੇਟ ਦੋਵਾਂ ਦਾ ਸੇਮ ਆ ਦੱਸੋ, ਜਿਹੜੀ ਮਰਜ਼ੀ ਖਰੀਦ ਲਿਓ ਜੇ। ਲਗਭਗ ਸਿੰਗਾਂ ਦੀਆਂ ਵੀ ਇੱਕੋ ਜਿਹੀਆਂ ਹੀ ਆ, ਸੋਹਣੀਆਂ। ਇਹਦੇ ਵੀ ਸਿੰਗ ਜਮਾਂ ਹੀ ਨਾਲ ਮੁੜੇ ਵੇ ਆ, ਛੋਟਾ ਗੋਲ ਸਿੰਗ, ਢਾਂਚਾ ਇਹਦਾ ਵੀ ਸੋਹਣਾ ਹੈ। 35,000 ਇਹਦਾ ਰੇਟ ਹੈ, ਦੋਵਾਂ ਦਾ ਰੇਟ ਸੇਮ ਹੈ। 70,000 ਚ ਜੋੜਾ ਝੋਟੀਆਂ ਹੈ। ਇਕੱਠੀਆਂ ਦੀ ਜਦੋਂ ਸੌਦਾ ਕਰਦੇ ਹੋ ਉਦੋਂ ਮਾਨਤਾਨ ਵੱਧ ਹੋ ਜਾਂਦਾ, ਵਿੱਚੋਂ ਕੁਛ ਰੇਟ ਦਾ ਫਰਕ ਪੈ ਜਾਂਦਾ ਹੁੰਦਾ। ਸੋ ਇਹ ਦੋ ਤੁਸੀਂ ਦੇਖ ਲਈਆਂ ਦੋਸਤੋ। ਇਹ ਤੋਂ ਬਾਅਦ ਚ ਲਾਸਟ ਉੱਤੇ ਜਿਹੜੀ ਝੋਟੀ ਤੁਹਾਨੂੰ ਦਿਖਾਉਣੀ ਹੈ, ਸਾਉਣ ਭਾਦੋਂ ਦੇ ਮਹੀਨੇ 'ਚ ਜਾ ਕੇ ਗੱਭਣ ਹੋਣ ਵਾਲੀ ਹੈ। ਥੱਲੋਂ ਸਾਫ ਸੁਥਰੀ ਦਿੰਦੀ ਹੈ, ਸਟਰਕਚਰ ਬੜਾ ਚੰਗਾ।
ਹਾਂ ਹਾਂ, ਥਣ ਦਿਖਾ ਦੇ ਭਲਾ ਇਹਦੇ ਵੀ। ਹਾਂਜੀ।
ਖੈਰ ਥਣ ਜਿਹੜਾ ਵੀਰ ਖਰੀਦਣਾ ਚਾਹਵੇ ਉਹ ਆ ਕੇ ਵੀ ਦੇਖ ਸਕਦਾ ਹੁੰਦਾ। ਪੁੰਨੂ ਜਿਹੜੀ ਇਹ ਲਾਸਟ ਉੱਤੇ ਦਿਖਾਉਣੀ 3 ਨੰਬਰ ਤੇ,
ਇਹ ਹੈਗੀ ਹੈ ਜੀ 21 ਕੁ ਮਹੀਨਿਆਂ ਦੀ।
ਠੀਕ ਹੈ, ਖੀਰੀ ਹੈ ਦੰਦੋਂ, ਰੇਟ ਬਈ ਇਹਦਾ?
ਖੀਰੀ ਖੀਰੀ ਹੈ ਜੀ। ਰੇਟ ਇਹਦਾ 47,000 ਹੈ ਜੀ।
ਤੋਰੀ ਬਈ, 47,000 ਰੇਟ ਦੋਸਤੋ। ਇਹ ਲਗਭਗ ਝੋਟੀ ਬਣੀ ਵੀ ਹੈ, ਹੋਰ 2-3 ਮਹੀਨਿਆਂ ਤੱਕ ਗੱਭਣ ਹੋਣ ਵਾਲੀ ਹੈ।
ਵੇਖੋ ਬਣਾਵਟ ਇਹਦੇ ਸਟਰਕਚਰ ਦੀ, ਢਾਂਚਾ ਬਹੁਤ ਸੋਹਣਾ ਝੋਟੀ ਦਾ, ਬਿਲਕੁਲ ਨਾਲ ਮੁੜੇ ਵੇ ਸਿੰਗ ਹੈ, ਸੋਹਣੇ ਲੱਗਦੇ ਆ, ਇਦਾਂ ਦੀ ਸ਼ੇਪ ਦੇ ਵਿੱਚ ਆ ਸਿੰਗ। ਲੰਬੀ ਚੰਗੀ ਹੈ, ਹਾਈਟ ਵੀ ਠੀਕ ਹੈ, ਬਾਕੀ ਤੁਸੀਂ ਕੋਲੋਂ ਆ ਕੇ ਦੇਖੋਗੇ ਜਦੋਂ ਤੁਹਾਨੂੰ ਸਮਝ ਆਊਗੀ ਜ਼ਿਆਦਾ। ਸੋ ਇਹ ਤਿੰਨ ਝੋਟੀਆਂ ਦੱਸੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ ਸੀ, ਤਿੰਨੇ ਹੀ ਦਿਖਾਤੀਆਂ, ਤੁਸੀਂ ਆ ਕੇ ਦੇਖੋ, ਤਸੱਲੀ ਕਰ ਲਿਓ।
ਥਣ ਦਿਖਾ ਦੇ ਝੋਟੀ ਦੇ।
ਸੋ ਥਣ ਬਾਈ ਕਹਿੰਦਾ ਵੀ ਦਿਖਾ ਦਿਓ ਤਾਂ ਜ਼ਰੂਰ ਕੋਸ਼ਿਸ਼ ਕਰ ਲਾਂਗੇ ਜੇ ਨਾ ਡਰੀ ਤਾਂ। ਥਣ
ਨਹੀਂ ਨਹੀਂ, ਡਰਦੀ ਨਹੀਂ। ਹਾਂ ਦੇਖ।
ਪੂਛ ਫੜੀ ਮਾੜੀ। ਸੋ ਹੁਣ ਇਹਦੇ ਥਣ ਤੁਸੀਂ ਇੱਥੋਂ ਦੇਖ ਲਓ, ਸੋਹਣੇ ਥਣ ਦੱਸੋ ਚਾਰੇ। ਸੋ ਇਹ ਨਗ ਸੀਗੇ ਦੱਸੋ ਤਿੰਨ, ਤੇ ਬਾਈ ਪੁੰਨੂ ਕੋਲੋਂ ਅੱਜ ਇਹ ਵੀਡੀਓ ਬਣਾਈ ਬਰਗਾੜੀ ਪਿੰਡ ਦੇ ਵਿੱਚੋਂ। ਮਿਹਰਬਾਨੀ।